ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਮੰਮਾ, ਤੁਸੀਂ ਸਾਰੇ ਝੂਠ ਬੋਲਦੇ ਹੋ, ਆਖ ਮੀਨਾ ਆਪਣਾ ਸਕੂਲ ਬੈਗ ਰੱਖਦੀ ਹੋਈ ਆਖ ਸਾਰਿਆਂ ਤੋਂ ਦੂਰੀ ਬਣਾ ਕੇ ਦੋਹਾਂ ਬਾਹਾਂ ਨੂੰ ਕੱਛਾਂ ਵਿੱਚ ਲੈ ਕੇ ਬੈਠ ਜਾਂਦੀ ਏ। ਮੇਰੀ ਸਾਰੀ ਫੈਮਿਲੀ ਝੂਠੀ ਏ, ਮੈਂ ਕਿਸੇ ਨਾਲ ਵੀ ਗੱਲ ਨਹੀਂ ਕਰਾਂਗੀ। ਹੂੰ ਹੂੰ। ਆਪਣੇ ਛੇ ਕੁ ਸਾਲ ਦੀ ਬੱਚੀ ਵੱਲੋਂ ਆਖੇ ਗਏ ਬੋਲਾਂ ਨੂੰ ਪਹਿਲਾਂ ਤਾਂ ਸਾਰੇ ਹਾਸੇ ਵਿੱਚ ਲੈ ਲੈਂਦੇ ਹਨ, ਪਰ ਮੀਨਾ ਦੀ ਮਾਂ ਦੀਆਂ ਅੱਖਾਂ ਪੜ੍ਹ ਲੈਂਦੀਆਂ ਹਨ ਕਿ ਧੀ ਆਪਣੀ ਉਮਰ ਤੋਂ ਕੋਈ ਵੱਡੀ ਗੱਲ ਕਹਿਣਾ ਚਾਹੁੰਦੀ ਏ। ਕੀ ਗੱਲ ਬੇਟਾ ਜੀ, ਕਿਉਂ ਤੁਸੀਂ ਸਾਰਿਆਂ ਨੂੰ ਇੱਦਾਂ ਬੋਲ ਰਹੇ ਹੋ? ਅੱਜ ਤਾਂ ਤੁਸੀਂ ਪੰਜਾਬੀ ਦੀ ਕਲਾਸ ਲਗਾ ਕੇ ਆਏ ਹੋ। ਆਪਣੇ ਦਾਦਾ ਦਾਦੀ ਜੀ ਨੂੰ ਦੱਸੋ ਅੱਜ ਕੀ ਸਿੱਖਿਆ ਸਾਡੀ ਲਾਡੋ ਰਾਣੀ ਨੇ, ਮੀਨਾ ਦੀ ਮੰਮੀ ਆਖਦੀ ਏ। ਪਰ ਮੀਨਾ ਦਾ ਇਸ ਗੱਲ ਤੇ ਕੋਈ ਧਿਆਨ ਨਹੀਂ ਹੁੰਦਾ। ਉਹ ਉਸੇ ਤਰ੍ਹਾਂ ਉਦਾਸ ਹੋ ਕੇ ਬੈਠੀ ਏ। ਮੀਨਾ ਦਾ ਪਾਪਾ, ਦਾਦਾ ਦਾਦੀ ਸਾਰੇ ਕੋਲ ਬੈਠ ਕੇ ਪੁੱਛਦੇ ਨੇ, ਪਰ ਉਹ ਕੁਝ ਨਹੀਂ ਬੋਲਦੀ। ਮੀਨਾ, ਮੇਰੇ ਬੱਚੇ, ਦੱਸੋ ਕੀ ਗੱਲ ਹੈ? ਆਪਾਂ ਘੁੰਮੀ ਘੁੰਮੀ ਕਰਨ ਜਾਣਾ ਏ, ਲੇਟ ਹੋ ਰਹੇ ਹਾਂ। ਦੇਖੋ ਸਾਰੇ ਰੈਡੀ ਨੇ, ਬਸ ਤੇਰੀ ਵੇਟ ਕਰ ਰਹੇ ਸੀ। ਚੱਲ ਬੱਚੇ, ਕੁਝ ਖਾ ਪੀ ਲਓ ਤੇ ਫਿਰ ਚੱਲੀਏ, ਮੀਨਾ ਦੀ ਮੰਮੀ ਆਖਦੀ ਏ। ਨਹੀਂ, ਮੈਂ ਕਿਤੇ ਨਹੀਂ ਜਾਣਾ ਤੁਹਾਡੇ ਨਾਲ। ਮੀਨਾ, ਕੀ ਗੱਲ ਆ ਗੱਲ ਏ, ਇੱਦਾਂ ਨਹੀਂ ਕਰੀਦਾ ਯਾਰ, ਸਮਝਾ ਇਹਨੂੰ। ਪੰਜ ਦਿਨ ਸ਼ਿਫਟਾਂ ਸ਼ਿਫਟਾਂ ਨਾਲ ਮੱਥੇ ਮਾਰੋ ਤੇ ਛੁੱਟੀ ਵਾਲੇ ਦਿਨ ਬੱਚਿਆਂ ਨਾਲ, ਮੀਨਾ ਦੇ ਪਾਪਾ ਵੱਲੋਂ ਆਪਣੀ ਪਤਨੀ ਨੂੰ ਆਖਿਆ ਜਾਂਦਾ ਏ। ਚੱਲ ਪੁੱਤ ਉੱਠ, ਤੁਹਾਨੂੰ ਤਾਂ ਇੰਨਾ ਕੁਝ ਮਿਲਦਾ ਏ ਤਾਂ ਤਾਂ ਹੀ ਨਖਰੇ ਕਰਦੇ ਹੋ। ਇੰਡੀਆ ਵਿੱਚ ਆ ਕੇ ਦੇਖ ਬੱਚੇ ਕਿਵੇਂ ਤਰਸਦੇ ਆ ਆਹ ਚੀਜ਼ਾਂ ਲਈ, ਜਿਹੜੇ ਨਾਲ ਤੇਰਾ ਕਮਰਾ ਭਰਿਆ ਪਿਆ ਏ। ਨਾਲੇ ਵੰਨ ਸਵੰਨੇ ਖਾਣੇ ਮਿਲਦੇ ਰਹਿੰਦੇ ਹਨ, ਮੀਨਾ ਦੀ ਦਾਦੀ ਆਖਦੀ ਏ। ਨੋ ਮੀਨਜ਼ ਨੋ, ਮੀਨਾ ਇਹ ਆਖ ਹੋਰ ਮੂੰਹ ਘੁਮਾ ਲੈਂਦੀ ਏ। ਸਾਰਾ ਪਰਿਵਾਰ ਹੁਣ ਪਰੇਸ਼ਾਨ ਹੋ ਜਾਂਦਾ ਏ। ਚਲੋ ਜੇ ਨਹੀਂ ਮੰਨਦੀ ਤਾਂ ਆਪਾਂ ਸਾਰੇ ਚੱਲਦੇ ਹਾਂ, ਇਹਨੂੰ ਛੱਡ ਦਿਓ ਘਰ, ਆਪੇ ਇਕੱਲੀ ਰਹੂ, ਸਭ ਪਤਾ ਲੱਗ ਜੂ। ਕੀ ਤਮਾਸ਼ਾ ਲਗਾਇਆ ਹੋਇਆ ਏ? ਮੀਨਾ ਦੇ ਪਾਪਾ ਵੱਲੋਂ ਜਦ ਇਹ ਆਖਿਆ ਜਾਂਦਾ ਏ ਤਾਂ ਮੀਨਾ ਸੋਫੇ ਤੋਂ ਉੱਠ ਇੱਕਦਮ ਚੀਕਦਿਆਂ ਹੋਇਆਂ ਆਖਦੀ ਏ, ਪਾਪਾ ਛੱਡ ਦਿਓ ਮੈਨੂੰ ਇਕੱਲੀ। ਅੱਜ ਵੈਸੇ ਹੋ ਵੀ ਮੈਂ ਇਕੱਲੀ ਹੀ ਹੁੰਦੀ ਹਾਂ। ਤੁਹਾਡੇ ਸਾਰਿਆਂ ਵਿੱਚ ਰਹਿੰਦਿਆਂ ਹੋਇਆਂ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਲੱਭਦੀ ਰਹਿੰਦੀ ਹਾਂ। ਇੰਨਾ ਆਖ ਮੀਨਾ ਰੋਣ ਲੱਗ ਪੈਂਦੀ ਏ। ਮੀਨਾ ਦੇ ਵੱਲੋਂ ਆਖੇ ਬੋਲ ਉਸਦੇ ਮਾਤਾ ਪਿਤਾ ਤੇ ਦਾਦਾ ਦਾਦੀ ਦਾ ਧਿਆਨ ਆਪਣੇ ਵੱਲ ਖਿੱਚ ਲੈਂਦੇ ਹਨ। ਮੀਨਾ ਬੇਟੀ, ਕੀ ਬੋਲ ਰਹੀ ਏ? ਸਾਰੀ ਫੈਮਿਲੀ ਦੇ ਹੁੰਦਿਆਂ ਹੋਇਆਂ ਤੂੰ ਆਪਣੇ ਆਪ ਨੂੰ ਇਕੱਲੀ ਕਿਉਂ ਸਮਝਦੀ ਏ? ਆਖ ਮੀਨਾ ਦੀ ਮੰਮੀ ਉਸ ਨੂੰ ਗਲਵੱਕੜੀ ਵਿੱਚ ਲੈਂਦੀ ਏ। ਯਾਰ, ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ। ਉਹ ਤਾਂ ਬੱਚੀ ਏ, ਤੂੰ ਵੀ ਇਹਦੇ ਮਗਰ ਲੱਗ ਬੈਠ ਗਈ। ਚਲੋ ਯਾਰ, ਫਿਲਮ ਤੋਂ ਲੇਟ ਹੋ ਰਹੇ ਹਾਂ, ਸਾਰੇ ਫਰੈਂਡਸ ਉਡੀਕ ਰਹੇ ਹਨ, ਕਿੰਨੇ ਫੋਨ ਆ ਰਹੇ ਹਨ, ਮੀਨਾ ਦਾ ਪਿਤਾ ਉਸਦੀ ਮੰਮੀ ਨੂੰ ਗੁੱਸੇ ਨਾਲ ਆਖਦਾ ਏ। ਨਾਲੇ ਜਦੋਂ ਮੈਂ ਇਸ ਨੂੰ ਪੰਜਾਬੀ ਸਕੂਲ ਤੋਂ ਚੁੱਕਿਆ ਸੀ ਤਾਂ ਮੀਨਾ ਵੱਲੋਂ ਮੈਨੂੰ ਦੱਸਿਆ ਗਿਆ ਸੀ ਕਿ ਅੱਜ ਸਕੂਲ ਵਿੱਚ ਇਹਨਾਂ ਨੂੰ ਕੋਈ ਫਿਲਮ ਦਿਖਾਈ ਗਈ ਹੈ। ਕਹਿੰਦੀ ਸੀ ਕਿ ਘਰ ਜਾ ਕੇ ਦੱਸਾਂਗੀ। ਮੈਨੂੰ ਲੱਗਦਾ ਕੋਈ ਐਕਟਿੰਗ ਕਰ ਰਹੀ ਹੈ, ਹੈ ਨਾ ਬੱਚੇ? ਨਹੀਂ ਪਾਪਾ, ਮੈਂ ਕੋਈ ਐਕਟਿੰਗ ਨਹੀਂ ਕਰ ਰਹੀ। ਚੱਲ ਦੱਸ ਬੱਚੇ, ਕੀ ਗੱਲ ਹੈ? ਮੀਨਾ ਦੀ ਮੰਮੀ ਵੱਲੋਂ ਪੁੱਛਿਆ ਜਾਂਦਾ ਤੇ ਨਾਲੇ ਮੀਨਾ ਦੇ ਮਾਸੂਮ ਚਿਹਰੇ ਤੇ ਆ ਰਹੇ ਭਾਵਾਂ ਨੂੰ ਦੇਖ ਉਸਦੀ ਮੰਮੀ ਸਾਰਿਆਂ ਨੂੰ ਆਖਦੀ ਏ ਕਿ ਅਸੀਂ ਅੱਜ ਕਿਤੇ ਨਹੀਂ ਜਾ ਰਹੇ, ਬਸ ਘਰ ਹੀ ਰਹਾਂਗੇ ਤੇ ਜਿਵੇਂ ਮੀਨਾ ਕਹੇਗੀ ਉਵੇਂ ਹੀ ਕਰਾਂਗੇ। ਕਰੋ ਸਾਰਿਆਂ ਦੀ ਛੁੱਟੀ ਖਰਾਬ, ਆਖ ਮੀਨਾ ਦਾ ਪਾਪਾ ਵੀ ਸੋਫੇ ਤੇ ਬੈਠ ਜਾਂਦਾ।
ਦਾਦਾ ਦਾਦੀ ਕੋਲ ਬੈਠੇ ਹੋਏ ਨੇ ਤਾਂ ਸਾਰਿਆਂ ਵੱਲ ਵੇਖ ਮੀਨਾ ਆਖਦੀ ਏ, ਅੱਜ ਮੇਰੀ ਪੰਜਾਬੀ ਕਲਾਸ ਵਿੱਚ ਸਾਨੂੰ ਇੱਕ ਛੋਟੀ ਜਿਹੀ ਫੈਮਿਲੀ ਫਿਲਮ ਦਿਖਾਈ ਗਈ ਸੀ, ਜਿਸ ਵਿੱਚ ਮੈਂ ਦੇਖਿਆ ਕਿ what is family means. ਉੱਥੇ ਮੈਂ ਮੰਮੀ ਪਾਪਾ ਆਪਣੇ ਕੰਮਾਂ ਕਾਰਾਂ ਦੇ ਨਾਲ ਨਾਲ ਬੱਚਿਆਂ ਨਾਲ ਖੇਡਦੇ ਹਨ। ਦਾਦਾ ਦਾਦੀ ਉਹਨਾਂ ਨੂੰ ਕਹਾਣੀਆਂ ਸੁਣਾਉਂਦੇ ਹਨ। ਉਹ ਬਾਹਰ ਕਿਤੇ ਡਿਨਰ ਤੇ ਨਹੀਂ ਜਾਂਦੇ, ਪਰ ਹਰ ਰੋਜ਼ ਇਕੱਠੇ ਰੋਟੀ ਖਾਂਦੇ ਹਨ ਤੇ ਉਹਨਾਂ ਦੇ ਘਰ ਵਿੱਚ ਤਿੰਨ ਤਿੰਨ ਬੱਚੇ ਹਨ। ਦਾਦੇ ਦਾਦੀ ਨਾਲ ਗੁਰਦੁਆਰੇ ਜਾਂਦੇ ਹਨ। ਰਾਤ ਨੂੰ ਬਹੁਤ ਸਾਰੀਆਂ ਕਹਾਣੀਆਂ ਸੁਣਾਉਂਦੇ ਹਨ। ਉਹਨਾਂ ਨੂੰ ਖੇਡਣ ਲਈ ਕਿਸੇ ਪਲੇ ਸੈਂਟਰ ਜਾਣ ਦੀ ਲੋੜ ਨਹੀਂ ਪੈਂਦੀ। ਸਾਰਿਆਂ ਕੋਲ ਆਪਣਾ ਆਪਣਾ ਰੂਮ ਨਹੀਂ, ਇਸ ਲਈ ਮੇਰੇ ਵਾਂਗ ਉਹ ਰਾਤ ਨੂੰ ਡਰਦੇ ਨਹੀਂ, ਆ ਗੁੱਡ ਸਲੀਪ ਕਰਦੇ ਆ। ਉਹਨਾਂ ਕੋਲ ਭਾਵੇਂ ਮੇਰੇ ਵਾਂਗ ਬਹੁਤ ਸਾਰੇ ਖਿਡੌਣੇ ਨਹੀਂ ਆ, ਪਰ ਕੁਝ ਗੁੱਡੀਆਂ ਹਨ ਜਿਨ੍ਹਾਂ ਦੇ ਕੱਪੜੇ ਉਹਨਾਂ ਦੀ ਦਾਦੀ ਵੱਲੋਂ ਆਪ ਤਿਆਰ ਕਰਕੇ ਪਾਏ ਹੋਏ ਸੀ, ਜੋ ਕਿ ਸਾਰਿਆਂ ਤੋਂ ਸੋਹਣੇ ਲੱਗੇ ਮੈਨੂੰ। ਮੇਰੇ ਕੋਲ ਤਾਂ ਅਜਿਹਾ ਕੁਝ ਵੀ ਨਹੀਂ ਹੈ। ਸਾਰੇ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਨ ਤੇ ਜੇ ਕੁਝ ਕੋਈ ਗਲਤ ਕਰਦਾ ਤਾਂ ਗੁੱਸਾ ਵੀ ਕਰਦੇ ਹਨ ਤੇ ਆਪਸ ਵਿੱਚ ਗੱਲਾਂ ਬਾਤਾਂ ਕਰ ਫੇਰ ਤੋਂ ਇਕੱਠੇ ਹੋ ਜਾਂਦੇ ਹਨ। ਪਰ ਮੇਰੀ ਫੈਮਿਲੀ ਵਿੱਚ ਅਜਿਹਾ ਕੁਝ ਵੀ, ਸਾਰੇ ਆਪਣੇ ਆਪਣੇ ਕੰਮਾਂ ਤੇ ਰਹਿੰਦੇ ਹਨ। ਜਦੋਂ ਘਰ ਆਉਂਦੇ ਹਨ ਤਾਂ ਫੋਨ ਤੇ ਲੱਗੇ ਰਹਿੰਦੇ ਹਨ ਤੇ ਜੇ ਮੈਂ ਕੁਝ ਪੁੱਛਦੀ ਹਾਂ ਤਾਂ ਤੁਸੀਂ ਥੱਕੇ ਹੋ ਆਖ ਕੇ ਮੇਰੇ ਹੱਥ ਆਈਪੈਡ ਫੜਾ ਦਿੰਦੇ ਹੋ ਤੇ ਸਾਰੀਆਂ ਗੱਲਾਂ ਮੇਰੇ ਦਿਲ ਵਿੱਚ ਹੀ ਰਹਿ ਜਾਂਦੀਆਂ ਹਨ। ਜੇ ਮੈਂ ਖੇਡਣ ਲਈ ਆਖਾਂ ਤਾਂ ਮੈਨੂੰ ਵੀਕਐਂਡ ਦੀ ਵੇਟ ਕਰਨੀ ਪੈਂਦੀ ਏ। ਜਦ ਮੇਰਾ ਤੁਹਾਡੇ ਨਾਲ ਜੱਫੀ ਪਾ ਕੇ ਸੌਣ ਦਾ ਮਨ ਕਰਦਾ ਹੈ ਤਾਂ ਤੁਸੀਂ ਬਿਗ ਗਰਲ ਆਖ ਚੁੱਪ ਕਰਵਾ ਦਿੰਦੇ ਹੋ। ਤੁਸੀਂ ਕਿਹਾ ਸੀ ਕਿ ਜਦੋਂ ਦਾਦਾ ਦਾਦੀ ਆਉਣਗੇ ਤਾਂ ਮੇਰੇ ਨਾਲ ਖੇਡਣਗੇ, ਮੈਨੂੰ ਕਹਾਣੀਆਂ ਵੀ ਸੁਣਾਉਣਗੇ, ਪਰ ਉਹਨਾਂ ਨੇ ਵੀ ਕਦੇ ਇੱਦਾਂ ਨਹੀਂ ਕੀਤਾ। ਦਾਦੂ ਵੀ ਹਮੇਸ਼ਾ ਆਪਣਾ ਫੋਨ ਦੇਖਦੇ ਨੇ ਤੇ ਦਾਦੀ ਜੀ ਜਾਂ ਤਾਂ ਟੀਵੀ ਤੇ ਸੀਰੀਅਲ ਦੇਖਦੇ ਨੇ ਜਾਂ ਆਪਣਾ ਫੋਨ ਦੇਖਦੇ ਤੇ ਨਾਲੇ ਇੰਡੀਆ ਫੋਨ ਕਰਦੇ ਰਹਿੰਦੇ ਨੇ। ਜੇ ਮੈਂ ਆਖਾਂ ਕਿ ਦਾਦੀ ਕੋਈ ਕਹਾਣੀ ਤਾਂ ਸੁਣਾਓ ਤਾਂ ਮੈਨੂੰ ਜਾ ਆਪਣੇ ਕਾਰਟੂਨ ਦੇਖ ਲੈ ਤੇ ਜਦੋਂ ਤੁਸੀਂ ਸਾਰੇ ਘਰ ਹੋਵੋ ਤਾਂ ਵੀ ਮੈਂ ਇਕੱਲੀ ਹੀ ਹੁੰਦੀ ਹਾਂ। ਤੁਸੀਂ ਮੇਰੇ ਨਾਲ ਤਾਂ ਕੀ ਆਪਸ ਵਿੱਚ ਵੀ ਗੱਲ ਨਹੀਂ ਕਰਦੇ। ਮੈਂ ਥੱਕ ਗਈ ਹਾਂ। I am tired now. ਤੇ ਜਦੋਂ ਮੈਂ ਫਿਲਮ ਦੇਖੀ ਤਾਂ ਮੈਨੂੰ ਪਤਾ ਲੱਗਾ ਕਿ ਆਹ ਫੈਮਿਲੀ ਹੁੰਦੀ ਹੈ, ਉਹ ਨਹੀਂ ਜੋ ਤੁਸੀਂ ਸਾਰੇ ਮੈਨੂੰ ਦੇ ਰਹੇ ਹੋ। ਬਸ ਮਹਿੰਗੇ ਤੋਹਫੇ, ਵੀਕਐਂਡ ਤੇ ਘੁੰਮਣਾ ਫਿਰਨਾ, ਵੀਡੀਓ ਗੇਮਸ ਤੇ ਬਹੁਤ ਸਾਰੀ ਚੁੱਪ। ਇੰਨਾ ਆਖ ਮੀਨਾ ਆਪਣੇ ਰੂਮ ਵਿੱਚ ਚਲੀ ਜਾਂਦੀ ਏ। ਪਰ ਇਹ ਸਾਰਾ ਕੁਝ ਸੁਣ ਕੇ ਸਾਰਾ ਪਰਿਵਾਰ ਸੁੰਨ ਹੋ ਜਾਂਦਾ ਹੈ ਤੇ ਮੀਨਾ ਵੱਲੋਂ ਆਖੇ ਸ਼ਬਦਾਂ ਬਾਰੇ ਕੋਈ ਆਪਸ ਵਿੱਚ ਗੱਲ ਨਹੀਂ ਕਰਦੇ, ਕਿਉਂਕਿ ਸਾਰੇ ਜਾਣਦੇ ਹਨ ਕਿ ਉਹ ਕੀ ਕਰ ਰਹੇ ਹਨ। ਤੇ ਮੀਨਾ ਦੀ ਮੰਮੀ ਇੱਕ ਲੰਮਾ ਹੌਂਕਾ ਲੈ ਕੇ ਉੱਠਦੀ ਹੈ ਤੇ ਮੀਨਾ ਵੱਲੋਂ ਬੰਦ ਕੀਤੇ ਦਰਵਾਜ਼ੇ ਉੱਤੇ ਜਾ ਆਪਣਾ ਹੱਥ ਰੱਖਦੀ ਏ ਤਾਂ ਉਸ ਦਾ ਫੋਨ ਵੱਜਣ ਲੱਗਦਾ ਏ, ਜਿਸ ਨੂੰ ਕਿ ਉਹ ਪਾਸੇ ਰੱਖ ਹਰ ਉਸ ਸਵਾਲ ਦਾ ਜਵਾਬ ਆਪਣੇ ਆਪ ਤੋਂ ਪੁੱਛਣ ਦਾ ਹੌਸਲਾ ਕਰਦੀ ਹੈ ਕਿ ਵਾਕਈ ਹੀ ਅਸੀਂ ਇਹ ਸਭ ਦੇ ਗੁਨਾਹਗਾਰ ਹਾਂ ਕਿ ਸਾਡਾ ਸਾਰਾ ਪਰਿਵਾਰ ਹੁੰਦਿਆਂ ਵੀ ਸਾਡੀ ਬੱਚੀ ਇੰਨੀ ਇਕੱਲੀ ਸੀ ਕਿ ਸਾਨੂੰ ਉਸ ਦੀ ਮਾਨਸਿਕ ਹਾਲਤ ਦਾ ਪਤਾ ਹੀ ਨਾ ਲੱਗਿਆ। ਤੇ ਉਹ ਮਨ ਹੀ ਮਨ ਆਪਣੇ ਆਪ ਨਾਲ ਵਾਅਦਾ ਕਰਦੀ ਹੈ ਕਿ ਬਸ ਹੁਣ ਹੋਰ ਨਹੀਂ, ਅੱਜ ਤੋਂ ਅਸੀਂ ਸਾਰੇ ਉਸ ਤਰ੍ਹਾਂ ਦੇ ਮਾਂ-ਬਾਪ ਬਣਾਂਗੇ।
ਜਿਵੇਂ ਤੇ ਮੀਨਾ ਚਾਹੁੰਦੀ ਏ। ਹਾਂ ਹਾਂ, ਹਾਲੇ ਵੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਆਖ ਮੀਨਾ ਦਾ ਦਰਵਾਜ਼ਾ ਖੜਕਾਉਂਦੀ ਏ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।